Sajan Lopon present.
ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਤਿਕਾਰੀ ਗੁਰਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀਆਂ ਔਰ ਬਹੁਤ ਹੀ ਸ਼ਰਧਾ ਪ੍ਰੇਮ ਨਾਲ ਭਰਿਆ ਹੋਇਆ ਇੱਕ ਇੱਕ ਸੈਕਿੰਡ ਹੈ। ਆਪਣੇ ਸਤਿਗੁਰੂ ਸ਼੍ਰੀਮਾਨ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸਵਾਮੀ ਸੰਤ ਜੋਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ, ਉਹਨਾਂ ਦੇ ਨੂਰ ਗੁਰਸੰਗਤਾਂ ਦੇ ਆਪਣੇ ਦਿਲਾਂ ਦੀ ਧੜਕਣ, ਜੋ ਕਿ ਅਕਾਲ ਪੁਰਖ ਵਾਹਿਗੁਰੂ ਦੀਨ ਦੁਨੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਵਿਦੇਸ਼ਾਂ ਦੇ ਵਿੱਚ ਰੱਬੀ ਬਾਣੀ ਦਾ ਪ੍ਰਚਾਰ ਕਰਕੇ ਦਰਬਾਰ ਸਾਹਿਬ ਲੋਪੋਂ ਸਾਹਿਬ ਆਪਣੇ ਦਰਮਿਆਨ ਆਏ ਨੇ। ਅੱਜ ਤੋਂ ਵੱਡਾ ਖੁਸ਼ੀਆਂ ਦਾ ਕੋਈ ਸਮਾਂ ਨਹੀਂ ਹੋ ਸਕਦਾ। ਆਓ ਪਹਿਲਾਂ ਚਰਨਾਂ ਕਮਲਾਂ ਚ ਲਾਓ, ਬੇਨਤੀਆਂ ਕਰੀਏ, ਚਰਨ ਪਰਸੀਏ, ਉਸ ਤੋਂ ਬਾਅਦ ਜੋ ਪ੍ਰੇਮ ਦੀ ਭਾਵਨਾ ਦੀਆਂ ਇੱਕ ਇੱਕ ਕਵਿਤਾ ਦੇ ਵਿੱਚ ਬੰਦ ਨੇ ਆਪ ਜੀ ਦੇ ਸ਼੍ਰੀ ਚਰਨਾਂ 'ਚ ਬੇਨਤੀਆਂ ਕਰਨੀਆਂ। ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਮੀ ਜੀ ਮਹਾਰਾਜ, ਸਵਾਮੀ ਦਰਬਾਰਾ ਸਿੰਘ ਜੀ, ਸਵਾਮੀ ਜੋਰਾ ਸਿੰਘ ਜੀ ਲੋਪੋਂ ਵਾਲਿਆਂ ਨੂੰ ਅੱਜ ਕਰੋੜਾਂ ਕਰੋੜਾਂ ਵਾਰ ਵਧਾਈਆਂ ਨੇ ਗੁਰਸੰਗਤਾਂ ਦੇ ਰਹੀਆਂ। ਕਿਉਂ? ਕਿਉਂਕਿ ਇਹ ਜੋ ਇਲਾਹੀ ਜੋਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਉਹਨਾਂ ਨੇ ਸਥਾਪਿਤ ਕਰੀ ਆ। ਪ੍ਰੇਮ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਰਉਪਕਾਰ ਦੇ ਹੇਤ ਆਓ ਸਮੇਂ ਦੀ ਲਿਆਕਤ ਨੂੰ ਸਮਝਦੇ ਹੋਏ ਪਹਿਲਾਂ ਵੀਰਾਂ ਤੋਂ ਸ਼ਬਦ ਸਰਵਣ ਕਰੀਏ, ਉਸ ਤੋਂ ਬਾਅਦ ਕਵਿਤਾ ਬਹੁਤ ਪ੍ਰੇਮ ਭਾਵਨਾ ਨਾਲ ਆਪ ਜੀ ਨੇ, ਸਵਾਮੀ ਜੀ ਨੇ ਮਤ ਬੁੱਧ ਬਖਸ਼ੀ ਬੇਨਤੀ ਕਰਨੀ ਆ। ਸ਼ਬਦ ਸਰਵਣ।
ਕਾਹੂ ਕੁਝ ਨਹੀਂ ਮੰਗਦੇ ਰੱਬ ਕੋਲੋਂ, ਜੋ ਲਵੇ ਹਾਲ ਦਿਲਾਂ ਦੇ ਪੁੱਛ ਸੋਹਣਾ। ਉੱਲੂ ਹੋ ਗਿਆ ਦਿਲਾਂ ਨੂੰ ਮੋਹਣ ਵਾਲਾ, ਖਣੀ ਗਿਆ ਹੈ ਕਾਸ ਤੋਂ ਰੁੱਸ ਸੋਹਣਾ। ਸੱਚਖੰਡ ਦਾ ਰਾਜ ਵੀ ਮੰਗਦੇ ਨਾ, ਰਹਿੰਦਾ ਨਾਲ ਜਿਨ੍ਹਾਂ ਦੇ ਖੁਸ਼ ਸੋਹਣਾ। ਓ ਸੋਹਣੇ ਸਤਿਗੁਰੂ, ਸੋਹਣੇ ਸਤਿਗੁਰੂ ਬਿਨਾਂ ਦਰਬਾਰ ਸਿੰਘਾ, ਸਾਨੂੰ ਲੱਗਦਾ ਨਹੀਂ ਗਾ ਕੁਝ ਸੋਹਣਾ, ਸਾਨੂੰ ਲੱਗਦਾ ਨਹੀਂ ਗਾ ਕੁਝ ਸੋਹਣਾ।
ਨਮਸਕਾਰ ਹੈ ਆਦਿ ਓੰਕਾਰ ਤਾਈ, ਜਾਚਿਕ ਬਰਮਾ ਵਿਸ਼ਨ ਮਹੇਸ਼ ਜੀ ਦੇ, ਨਹੀਂ ਆਪਣੇ ਭੇਦ ਨੂੰ ਖੋਲਦਾ। ਸੁਹੰਸ ਨਾਮ ਉਚਾਰ ਦੇ ਸੇਸ ਜੀ ਦੇ, ਸਾਰੀ ਦੁਨੀਆ ਤੇ ਅਧਿਕਾਰ ਜੀ ਦਾ, ਭਾਣੇ ਵਿੱਚ ਨੇ ਸ਼ਸ਼ੀ ਦਨੇਸ਼ ਜੀ ਦੇ। ਜਾਵਾਂ ਮੈਂ ਬਲਿਹਾਰ ਦਰਬਾਰ ਸਿੰਘਾ, ਸੁਣੇ ਸਤਿਗੁਰਾਂ ਤੋਂ ਉਪਦੇਸ਼ ਜੀ ਦੇ, ਸੁਣੇ ਸਤਿਗੁਰਾਂ ਤੋਂ ਉਪਦੇਸ਼ ਜੀ ਦੇ।
ਬੇਨਤੀ ਸਵਾਮੀ ਜੀ ਮਹਾਰਾਜ ਲੋਕ ਪਰਲੋਕ ਦਾ ਆਸ਼ੀਰਵਾਦ ਆਪਣੇ ਚਰਨ ਧੂੜ ਗਰੀਬ ਜਥੇ ਨੂੰ ਬਖਸ਼ਦੇ ਨੇ। ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੱਦੀ ਦੀਆਂ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਉੱਚੀਆਂ ਸ਼ਾਨਾਂ, ਤਾਂ ਜੋ ਗਰੀਬਾਂ ਨੂੰ ਨਿਮਾਣਿਆਂ ਨੂੰ ਇਸ ਦਰ ਤੋਂ ਮਾਣ ਸਤਿਕਾਰ ਮਿਲਦਾ ਰਹੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪਿਆਰਿਓ, ਮੈਂ ਇੱਕ ਨਾ ਜਕਾਰਾ ਲਾਉਣਾ, ਜਕਾਰਾ ਖੁਸ਼ੀ ਦਾ ਔਰ ਸਾਡੀ ਅਵਸਥਾ ਦਾ ਪ੍ਰਤੀਕ ਆ। ਜਿਹੜਾ ਜਕਾਰਾ ਗੁਰਸੰਗਤ 'ਚ ਗਜਾਇਆ ਜਾਂਦਾ, ਉਹਦੇ ਨਾਲ ਅੰਦਰਲਾ ਕੌਲ ਖਿੜਦਾ। ਆਓ ਪਿਆਰ ਨਾਲ ਖੁਸ਼ੀ ਦਾ ਜਕਾਰਾ ਲਾਈਏ। ਬੋਲੇ ਸੋ ਨਿਹਾਲ। ਕਵਿਤਾ ਤਾਂ ਇੱਕ ਹੀ ਹੁਕਮ ਸੀ ਸਕੱਤਰ ਦਾ, ਸੈਕਟਰੀ ਦਾ, ਪਰ ਸਵਾਮੀ ਜੀ ਨੇ ਆ ਵੀਰ ਨੂੰ ਕਲਮ ਦਿੱਤੀ ਆ ਪ੍ਰਗਟ ਨੂੰ। ਇਹਨੇ ਵੀ ਆਪਣੇ ਦਿਲ ਦੇ ਖਿਆਲ ਪਾਤਸ਼ਾਹ ਦੇ ਚਰਨਾਂ 'ਚ 2 ਮਿੰਟ ਦੀ ਕਵਿਤਾ, ਇਹ ਜੱਗੇ ਵੀਰ ਦਾ ਡਰਾਈਵਰ ਦਾ ਬੇਟਾ ਅਮਰਪਾਲ, ਇਹ ਦੋਨੇ ਹਾਣੀ ਬੋਲਣਗੇ। ਉਹ ਤੋਂ ਬਾਅਦ ਇੱਕ ਕਵਿਤਾ ਅਸੀਂ ਪ੍ਰੇਮ ਭਾਵਨਾ ਦੀ ਕਵਾਂਗੇ। ਆਓ ਸਮੇਂ ਦੇ ਵਿੱਚ ਰਹਿੰਦੇ ਹੋਏ ਕਵਿਤਾ ਐਸੇ ਸਰਬਣ।
ਅੱਜ ਲੋਪੋ ਆਇਆਂ ਨੂੰ, ਅੱਜ ਲੋਪੋ ਆਇਆਂ ਨੂੰ, ਆਓ ਜੀ ਆਇਆਂ ਨੂੰ ਕਹੀਏ, ਕਰਦੀ ਦਾ ਪਿਆਸ ਮਿਟੀ, ਬੈਠੇ ਸਨਮੁਖ ਸਦਾ ਹੀ ਰਹੀਏ। ਕਰਦੀ ਦਾ ਪਿਆਸ ਮਿਟੀ, ਤੁਹਾਡੇ ਸਨਮੁਖ ਬੈਠੇ ਰਹੀਏ।
ਇਸ ਦਰ ਦੇ ਹਾਂ ਹਰਦਮ ਕਰਦੇ ਰਹੀਏ ਗੁਲਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ।
ਅੱਜ ਲੋਪੋ ਆਇਆਂ ਨੂੰ, ਆਓ ਜੀ ਆਇਆਂ ਨੂੰ ਕਹੀਏ, ਕਰਦੀ ਦਾ ਪਿਆਸ ਮਿਟੀ, ਤੁਹਾਡੇ ਸਨਮੁਖ ਬੈਠੇ ਰਹੀਏ। ਕਰਦੀ ਦਾ ਪਿਆਸ ਮਿਟੀ, ਤੁਹਾਡੇ ਸਨਮੁਖ ਬੈਠੇ ਰਹੀਏ।
ਇਸ ਦਰ ਦੇ ਹਾਂ ਹਰਦਮ ਕਰਦੇ ਰਹੀਏ ਗੁਲਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਸਾਡੇ ਧੰਨ ਭਾਗ ਸੁਆਮੀ। ਵਿੱਚ ਇੰਤਜ਼ਾਰ ਦੇ ਸੀ ਸੰਗਤਾਂ ਖੜੀਆਂ ਪੁਸ਼ਪ ਉਠਾ ਕੇ, ਵਿੱਚ ਇੰਤਜ਼ਾਰ ਦੇ ਸੀ ਸੰਗਤਾਂ ਖੜੀਆਂ ਪੁਸ਼ਪ ਉਠਾ ਕੇ। ਹੁਣ ਛੇਤੀ ਆਵੋ ਜੀ ਸੱਦਣ ਗੀਤ ਪ੍ਰੇਮ ਦੇ ਗਾ ਕੇ, ਹੁਣ ਛੇਤੀ ਆਵੋ ਜੀ ਸੱਦਦੇ ਗੀਤ ਪ੍ਰੇਮ ਦੇ ਗਾ ਕੇ। ਚੱਲਦੀ ਜੋ ਤੜਫਨ ਦੀ, ਚੱਲਦੀ ਜੋ ਤੜਫਨ ਦੀ, ਆ ਕੇ ਦਿੱਤੀ ਰੋਕ ਸੁਨਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਅੱਜ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਸੰਤਾਂ ਦਾ ਦਰਸ਼ ਮਿਲੇ ਰੋਗ ਹੈ ਜਨਮ ਜਨਮ ਦੇ ਟੁੱਟਦੇ, ਸੰਤਾਂ ਦਾ ਦਰਸ਼ ਮਿਲੇ ਰੋਗ ਹੈ ਜਨਮ ਜਨਮ ਦੇ ਟੁੱਟਦੇ। ਜੋ ਸ਼ਰਨ ਚ ਰਹਿੰਦੇ ਹੈ ਮੌਜਾਂ ਉਹ ਰਹਿਮਤ ਦੀਆਂ ਲੁੱਟਦੇ, ਜੋ ਸ਼ਰਨ ਚ ਰਹਿੰਦੇ ਹੈ ਮੌਜਾਂ ਉਹ ਰਹਿਮਤ ਦੀਆਂ ਲੁੱਟਦੇ। ਇਹ ਕਰਮ ਹੈ ਸੰਤਾਂ ਦਾ ਭਰਦੇ ਗਊ ਗਰੀਬ ਦੀ ਹਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਓਏ ਮਾਰਗ ਸੰਤਾਂ ਦਾ ਔਖਾ ਬਿਨਾ ਭਾਗ ਤੋਂ ਪਾਉਣਾ, ਇਹ ਮਾਰਗ ਸੰਤਾਂ ਦਾ ਔਖਾ ਬਿਨਾ ਭਾਗ ਤੋਂ ਪਾਉਣਾ। ਫਿਰ ਮੰਜ਼ਲ ਪਾਉਣ ਲਈ ਪੈਂਦਾ ਆਪਣਾ ਆਪ ਗਵਾਉਣਾ, ਫਿਰ ਮੰਜ਼ਲ ਪਾਉਣ ਲਈ ਪੈਂਦਾ ਆਪਣਾ ਆਪ ਗਵਾਉਣਾ। ਜੋ ਨੱਚਣ ਲਈ ਜਰਨੀ ਪੈਂਦੀ ਏ ਬਦਨਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਸਾਡੇ ਕਰਮ ਹੈ ਗਨਕਾ ਜਿਉ, ਪਾਪ ਦੀਆਂ ਪੰਡਾਂ ਚੱਕੀ ਫਿਰਦੇ ਹੈ, ਲਾਲਚ ਲੋਭ ਬੜੇ, ਹਰਦਮ ਮਾਇਆ ਦੇ ਵਿੱਚ ਘਿਰਦੇ ਹੈ, ਲਾਲਚ ਲੋਭ ਬੜੇ, ਹਰਦਮ ਮਾਇਆ ਦੇ ਵਿੱਚ ਘਿਰਦੇ।
ਬਿਨ ਤੁਹਾਡੀ ਕਿਰਪਾ ਤੋਂ ਤੋੜ ਕੌਣ ਜਮਾਂ ਦੀ ਜਾਮੇ, ਅੱਜ ਦਰਸ਼ਨ ਬਖਸ਼ ਦਿੱਤੇ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ।
ਓ ਕਰ ਸੰਗਤ ਸੰਤਾਂ ਦੀ ਜੀਵਨ ਪਾਰਸ ਜਿਉ ਬਣ ਜਾਵੇ, ਕਰ ਸੰਗਤ ਸੰਤਾਂ ਦੀ ਜੀਵਨ ਪਾਰਸ ਜਿਉ ਬਣ ਜਾਵੇ, ਫਿਰ ਬਾਬਨ ਚੰਦਨ ਦੀ ਮਹਿਕ ਹੈ ਬਾਂਸਾਂ ਚੋਂ ਵੀ ਆਵੇ, ਫਿਰ ਬਾਬਨ ਚੰਦਨ ਦੀ ਮਹਿਕ ਹੈ ਬਾਂਸਾਂ ਚੋਂ ਵੀ ਆਵੇ।
ਮਨ ਜੋਰੀ ਨਾਗਾਂ ਦੇ ਹੁੰਦੇ ਤ੍ਰਿਪਤ ਤੋਂ ਮਿਲੇ ਅਰਾਮੇ, ਅੱਜ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ। ਜੀ ਤੁਸੀਂ ਦਰਸ਼ਨ ਬਖਸ਼ ਦਿੱਤੇ ਧੰਨ ਭਾਗ ਹਮਾਰੇ ਸੁਆਮੀ।
ਓ ਗੋਲੇ ਇਸ ਦਰ ਦੇ ਹਾਂ, ਕੂਕਰ ਇਸ ਦਰ ਦੇ ਹਾਂ, ਰੱਖਿਓ ਪ੍ਰੀਤ ਅਸਾਂ ਦੀ ਜੋੜੀ, ਮੁਖ ਦੁਨੀਆ ਮੋੜ ਲਵੇ, ਸਾਥੋਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਾਥੋਂ ਤੂੰ ਮੁਖੜਾ ਨਾ ਮੋੜੀ।
ਖੁਸ਼ ਹੋ ਕੇ ਮਿਲਦਾ ਰਹਿ, ਖੁਸ਼ ਹੋ ਕੇ ਮਿਲਦਾ ਰਹਿ, ਮੰਗਦੇ ਨਾ ਕੋਈ ਹੋਰ ਇਨਾਮੀ, ਅੱਜ ਦਰਸ਼ਨ ਬਖਸ਼ ਦਿੱਤੇ ਧੰਨ ਭਾਗ ਹਮਾਰੇ ਸੁਆਮੀ। ਤੁਸੀਂ ਦਰਸ਼ਨ ਬਖਸ਼ ਦਿੱਤੇ ਜੀ ਧੰਨ ਭਾਗ ਹਮਾਰੇ ਸੁਆਮੀ।
ਓ ਨਾ ਗਾਉਣਾ ਆਉਂਦਾ ਹੈ, ਨਾ ਕੋਈ ਵੱਡੇ ਬਣੇ ਲਿਖਾਰੀ, ਨਾ ਗਾਉਣਾ ਆਉਂਦਾ ਹੈ, ਨਾ ਕੋਈ ਵੱਡੇ ਬਣੇ ਲਿਖਾਰੀ, ਪ੍ਰਗਟ ਨੂੰ ਮਾਣ ਸਦਾ, ਲਾਈ ਨਾਲ ਗਰੀਬਾਂ ਯਾਰੀ, ਪ੍ਰਗਟ ਨੂੰ ਮਾਣ ਸਦਾ, ਲਾਈ ਨਾਲ ਗਰੀਬਾਂ ਯਾਰੀ।
ਏ ਪ੍ਰੇਮ ਪੈਗਾਮਾਂ ਨੂੰ, ਏ ਪ੍ਰੇਮ ਪੈਗਾਮਾਂ ਨੂੰ ਦਰ ਤੇ ਗਾਉਂਦੇ ਰਹਿਣ ਪੈਗਾਮੀ, ਅੱਜ ਦਰਸ਼ਨ ਬਖਸ਼ ਦਿੱਤੇ
ਧੰਨ ਭਾਗ ਹਮਾਰੇ ਸੁਆਮੀ।
ਤੁਸੀਂ ਦਰਸ਼ਨ ਬਖਸ਼ ਦਿੱਤੇ
ਧੰਨ ਭਾਗ ਹਮਾਰੇ ਸੁਆਮੀ।
ਧੰਨ ਭਾਗ ਹਮਾਰੇ ਇਸ ਸਮੇਂ ਤੇ ਵਧਾਈਆਂ ਮੁਬਾਰਕਾਂ। ਅੱਜ ਸਾਰੀ ਦੁਨੀਆ ਖੇੜੇ ਚ ਆ ਗਈ, ਭਾਵ ਸਾਡਾ ਹਿਰਦਾ ਖਿੜ ਗਿਆ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਅਸੀਂ ਚਾਰੇ ਵੀਰ ਫਤਿਹ ਆਪ ਜੀ ਦੇ ਚਰਨੀ ਭੇਟ ਕਰਦੇ ਹਾਂ। ਬੁਲਾਓ ਫਤਿਹ, ਪਾਓ ਫਤਿਹ, ਗੜਗੱਜ ਕੇ ਬੋਲੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।